ਕਿ ਆਪਣੇ ਪਿੰਡ ਦਾ ਪੰਚ ਚੁਣੋ, ਆਪਣੇ ਪਿੰਡ ਦਾ ਸਰਪੰਚ ਚੁਣੋ, ਨਾ ਕਿ ਕਿਸੇ ਪਾਰਟੀ ਦਾ। ਜਦੋਂ ਪਾਰਟੀਆਂ ਦੇ ਸਰਪੰਚ ਬਣਦੇ ਆ, ਫਿਰ ਉੱਥੋਂ ਦੁਸ਼ਮਣੀਆਂ ਜਿਹੜੀਆਂ ਇੱਕ ਦੂਜੇ ਦੇ ਨਾਲ ਸਟਾਰਟ ਹੁੰਦੀਆਂ ਨੇ। ਇਹ ਵੀ ਉਸੇ ਕਿਸਮ ਦੀ ਜਿਹੜੀ ਉਹ ਦੁਸ਼ਮਣੀ ਦਾ ਨਤੀਜਾ ਹੈ। ਜਿਹੜਾ ਗੁਰਦੀਪ ਸਿੰਘ ਹੈ, ਜਿਹਨੇ ਇਹ ਮਰਡਰ ਕੀਤਾ, ਦੀਪੀ ਬਾਵਾ, ਜੋ ਕਿ ਪੰਜਾਬ ਪ੍ਰਦੇਸ਼ ਕਾਂਗਰਸ ਦੇ ਮੌਜੂਦਾ ਜਿਹੜੇ ਪ੍ਰਧਾਨ ਨੇ, ਉਹਨਾਂ ਦੇ ਬਹੁਤ ਨਜ਼ਦੀਕੀਆਂ ਦੇ ਵਿੱਚੋਂ ਆ। ਇਹ ਜੇ ਤੁਸੀਂ ਫੋਟੋ ਦੇਖੋ ਤਾਂ ਰਾਜਾ ਵੜਿੰਗ ਹੋਰਾਂ ਦੇ ਨਾਲ, ਨਜ਼ਦੀਕੀਆਂ ਦੇ ਵਿੱਚੋਂ ਆ। ਇਹ ਜੇ ਤੁਸੀਂ ਫੋਟੋ ਦੇਖੋ ਤਾਂ ਰਾਜਾ ਵੜਿੰਗ ਹੋਰਾਂ ਦੇ ਨਾਲ ਉਹ ਬੈਠਾ ਹੋਇਆ। ਜਿਵੇਂ ਇਹ ਕਿਹਾ ਜਾ ਰਿਹਾ ਕਿ ਪਤਾ ਨਹੀਂ ਉਹ ਜਿਹੜੀ ਸੱਤਾਧਾਰੀ ਧਿਰ ਆ, ਉਹਦਾ ਕੋਈ ਬੰਦਾ ਸੀਗਾ। ਇਹ ਕਾਂਗਰਸ ਦੇ ਪ੍ਰਧਾਨ ਜਿਹੜੇ ਨੇ ਰਾਜਾ ਵੜਿੰਗ ਜੀ, ਉਹਨਾਂ ਦਾ ਜਿਹੜਾ ਉਹ ਇਹ ਖਾਸ ਹੈ। ਇਹ ਫੋਟੋਆਂ ਅਸੀਂ ਤੁਹਾਨੂੰ ਤਾਂ ਕਰਕੇ ਕੁਝ ਜਿਹੜੀਆਂ ਉਹ ਦਿਖਾ ਰਹੇ ਹਾਂ ਕਿ ਸਬੂਤ ਦੇ ਤੌਰ ਦੇ ਉੱਤੇ ਇਹ ਉਹਨਾਂ ਦੇ ਹੀ ਸੋਸ਼ਲ ਮੀਡੀਆ ਦੇ ਉੱਤੇ, ਦੀਪੀ ਬਾਵਾ ਹੋਰਾਂ ਦੇ ਸੋਸ਼ਲ ਮੀਡੀਆ ਦੇ ਉੱਤੇ ਇਹ ਫੋਟੋਆਂ ਜਿਹੜੀਆਂ ਸਾਰੀਆਂ ਮੌਜੂਦ ਨੇ। ਪ੍ਰਧਾਨ ਦੇ ਨੇੜੇ ਕੋਈ ਇੰਨਾ ਬੰਦਾ ਜਿਹੜਾ ਉਹ ਨਹੀਂ ਬੈਠ ਸਕਦਾ।